ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਅਬੋਹਰ ਸ਼ਹਿਰ ਦੇ ਰਹਿਣ ਵਾਲੇ ਬਹੁਤ ਹੀ ਵੱਡੇ ਜਿਹੜੇ ਅਮੀਰ ਸੇਠ ਦੀ। ਉਹ ਸੇਠ ਜਦੋਂ ਸ਼ਹਿਰ ਦੇ ਗੁਜ਼ਰਦਾ ਹੁੰਦਾ ਸੀ, ਉਹਨੂੰ ਬਹੁਤ ਸਾਰੇ ਲੋਕ ਰਾਮ ਰਾਮ ਕਹਿੰਦੇ ਸੀ। ਉਹ ਅਗਾਂਹ ਉਹਨਾਂ ਨੂੰ ਰਾਮ ਰਾਮ ਨਹੀਂ ਕਹਿੰਦਾ ਸੀ, ਉਹ ਕਹਿੰਦਾ ਸੀ ਮੈਂ ਕਹਿ ਦਿਆਂਗਾ। ਤੇ ਫਿਰ ਜਦੋਂ ਟੱਪਦਾ, ਅਗਲੇ ਦਿਨ ਟੱਪਦਾ, ਜਦੋਂ ਵੀ ਟੱਪਦਾ, ਉਦੋਂ ਲੋਕ ਉਹਨੂੰ ਰਾਮ ਰਾਮ ਕਹਿੰਦੇ, ਉਹ ਕਹਿੰਦਾ ਮੈਂ ਬੋਲ ਦਿਆਂਗਾ। ਤੇ ਇੱਕ ਬੰਦੇ ਨੇ ਉਹਨਾਂ ਦੀ ਬਾਂਹ ਫੜ ਕੇ ਪੁੱਛਿਆ, ਤੁਸੀਂ ਰਾਮ ਰਾਮ ਦਾ ਜਵਾਬ ਕਿਉਂ ਨਹੀਂ ਦਿੰਦੇ? ਕਿਉਂਕਿ ਇਹ ਮਰਿਆਦਾ ਵੀ ਅੱਗੋਂ ਰਾਮ ਰਾਮ ਦਾ ਜਵਾਬ ਰਾਮ ਰਾਮ ਹੀ ਦੇਣਾ ਹੁੰਦਾ। ਤੇ ਉਹ ਸੇਠ ਕਹਿੰਦਾ ਕਹਿੰਦਾ ਕਿਸੇ ਦਿਨ ਮੇਰੇ ਘਰੇ ਆਈਂ ਸ਼ਾਮ ਨੂੰ। ਤੇ ਉਹ ਬੰਦਾ ਉਹਨਾਂ ਘਰੇ ਸ਼ਾਮ ਨੂੰ ਚਲਾ ਜਾਂਦਾ ਤੇ ਉਹ ਸੇਠ ਆਪਣੀ ਤਿਜੋਰੀ ਖੋਲ੍ਹ ਕੇ ਮਾਇਆ ਉਹਦੇ 'ਚ ਪਈ ਸੀ, ਉਹਨੂੰ ਮਾਇਆ ਨੂੰ ਕਹਿੰਦਾ ਕਹਿੰਦਾ ਰਾਮ ਰਾਮ। ਕਹਿੰਦਾ ਸਾਰਿਆਂ ਦਾ ਸੁਨੇਹਾ ਕਹਿੰਦਾ ਮੈਂ ਤੈਨੂੰ ਲਾ ਤਾ, ਕਹਿੰਦਾ ਹੁਣ ਮੈਂ ਤੈਨੂੰ ਬੋਲਤਾ, ਸਾਰਿਆਂ ਨੇ ਤੈਨੂੰ ਰਾਮ ਰਾਮ ਕਿਹਾ, ਮਾਇਆ ਨੂੰ, ਪੈਸਿਆਂ ਨੂੰ ਜਿਹੜਾ ਉਹਨੇ ਰਾਮ ਰਾਮ ਕਿਹਾ। ਤੇ ਉਹ ਬੰਦਾ ਕਹਿੰਦਾ, ਸੇਠ ਜੀ ਅਸੀਂ ਤਾਂ ਤੁਹਾਨੂੰ ਕਹਿੰਦਾ ਰਾਮ ਰਾਮ ਕਹਿੰਦੇ ਹੁੰਦੇ ਸੀ। ਉਹ ਕਹਿੰਦਾ, ਸੇਠ ਕਹਿੰਦਾ ਕਹਿੰਦਾ ਮੈਨੂੰ ਨਹੀਂ ਲੋਕ ਰਾਮ ਰਾਮ ਕਰਦੇ, ਕਹਿੰਦੇ ਰਾਮ ਰਾਮ ਇਸ ਮਾਇਆ ਨੂੰ ਕਰਦੇ ਆ, ਇਸ ਪੈਸੇ ਨੂੰ ਕਰਦੇ ਆ। ਕਹਿੰਦਾ ਮੈਂ ਕਿਸੇ ਦਿਨ ਕਹਿੰਦਾ ਗਰੀਬ ਹੁੰਦਾ ਸੀ, ਬਹੁਤ ਗਰੀਬ, ਕਹਿੰਦਾ ਕਹਿੰਦਾ ਮੈਨੂੰ ਕੋਈ ਪੁੱਛਦਾ ਹੀ ਨਹੀਂ ਹੁੰਦਾ ਸੀ। ਕਹਿੰਦਾ ਅੱਜ ਇਹ ਆਈ ਹੈ ਕਹਿੰਦਾ ਘਰੇ ਤੇ ਸਾਰੇ ਲੋਕ ਮੈਨੂੰ ਰਾਮ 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 ਸੇਠ ਜੀ ਰਾਮ ਰਾਮ ਕਹਿੰਦੇ, ਅੱਗੇ ਪਿੱਛੇ ਤੁਰਦੇ ਫਿਰਦੇ ਆ। ਕਹਿੰਦਾ ਇਹਦੇ ਆਉਣ ਨਾਲ ਜਿਹੜੀ ਆ ਮੇਰੀ ਲੋਕ ਇੱਜ਼ਤ ਕਰਦੇ ਆ। ਤਾਂ ਕਰਕੇ ਜਿਹਦੇ ਕੋਲ ਕੋਈ ਚਾਰ ਪੈਸੇ ਹੁੰਦੇ ਆ, ਲੋਕ ਉਹਦੀ ਜ਼ਿਆਦਾ ਇੱਜ਼ਤ ਕਰਦੇ ਆ। ਜਿਹੜੇ ਆਮ ਲੋਕ, ਗਰੀਬ ਲੋਕ ਹੁੰਦੇ ਆ, ਕੋਈ ਪਾਣੀ ਦਾ ਘੁੱਟ ਨਹੀਂ ਪੁੱਛਦਾ ਉਹਨਾਂ ਨੂੰ, ਦੇਖ ਕੇ ਪਾਸਾ ਹੀ ਵੱਟ ਲੈਂਦੇ ਆ। ਅੱਜ ਕੱਲ੍ਹ ਪੈਸੇ ਦਾ ਦੌਰ ਏ ਤੇ ਜਿਹੜਾ ਕਮਜ਼ੋਰ ਹੈ ਉਹਨੂੰ ਕੋਈ ਪੁੱਛਦਾ ਹੀ ਨਹੀਂ। ਜਿਹੜਾ ਰੋਟੀ ਪਾਣੀ ਖਾ ਕੇ ਆਪਦਾ ਗੁਜ਼ਾਰਾ ਕਰਦਾ, ਬਸ ਉਹ ਐਵੇਂ ਹੀ ਆ ਜਿਵੇਂ ਕੋਈ ਊਂ ਹੀ ਫਿਰਦਾ, ਜਾਨਵਰ ਸਮਾਨ ਹੀ ਸਮਝਦੇ ਉਹਨੂੰ। ਤਾਂ ਕਰਕੇ ਪੈਸੇ ਦਾ ਦੌਰ ਹੀ ਤੇ ਕਮਜ਼ੋਰ ਹੀ ਬਣਦਾ ਚੋਰ ਹੀ। ਧੰਨਵਾਦ ਜੀ, ਤੁਸੀਂ ਦੱਸਿਓ ਅਬੋਹਰ ਸ਼ਹਿਰ ਦੇ ਰਹਿਣ ਵਾਲੇ ਜਿਹੜੇ ਸੇਠ ਦੀ ਕਹਾਣੀ ਸੀ, ਪੰਜਾਬ ਵਿੱਚ ਜਿਹੜਾ ਆਪਣਾ ਅਬੋਹਰ ਸ਼ਹਿਰ ਪੈਂਦਾ। ਇਹ ਬਹੁਤ ਹੀ ਵਧੀਆ ਜਿਹੜੀ ਸੇਠ ਦੀ ਗੱਲ ਲੱਗੀ ਤੇ ਇਹਨੇ ਜਿਹੜੇ ਲੋਕਾਂ ਨੂੰ ਚੰਗਾ ਜਵਾਬ ਦਿੱਤਾ ਇਸ ਗੱਲ ਦਾ। ਧੰਨਵਾਦ ਜੀ।